ਹਾਂਜੀ, ਆਜੋ। ਕੀ ਕਰਦੇ ਆ? ਹੂੰ, ਕੀ ਕਰਦੇ ਆ? ਹੋਰ ਵੀ ਲੱਗਦਾ ਬਿੱਲੀ ਕੁਛ ਲੱਭ ਰਹੀ ਆ ਜੰਗਲ ਚੋਂ। ਕਿੰਨੀ ਸੋਹਣੀ ਬਿੱਲੀ ਆਪਾਂ ਨੂੰ ਇੱਥੇ ਅੱਜ ਆਏ ਜੰਗਲ ਦੇ ਵਿੱਚ ਦੇਖਣ ਨੂੰ ਮਿਲੀ। ਜਿਵੇਂ ਤੁਸੀਂ ਫੀਲ ਕਰੋ ਵੀ ਇਹ ਚੀਤਾ ਤੁਰਿਆ ਫਿਰਦਾ ਤੇ ਅਸੀਂ ਕਿਸੇ ਜੰਗਲ ਦੇ ਵਿੱਚ ਆ, ਹਨਾ। ਡਿਸਕਵਰੀ ਵਾਲਿਆਂ ਵਾਂਗੂ ਮਹਿਸੂਸ ਕਰੋ ਤੇ ਇਹ ਆਪਣੇ ਮੈਨ ਮੇਡ ਜੰਗਲਾਂ ਦੇ ਵਿੱਚ ਡਿਸਕਵਰੀ ਤੁਸੀਂ ਵੀ ਦੇਖਣੀ ਆ ਤਾਂ ਆ ਜਾਓ ਅਠਾਰਾਂ, ਉੱਨੀ, ਵੀਹ ਅਪ੍ਰੈਲ ਨੂੰ ਜਗਰਾਉਂ Deiet ਦੇ ਵਿੱਚ।